ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਉਸ ਤੋਂ ਪਹਿਲਾਂ ਆਪਾਂ ਇਹ ਬੋਲ ਦਈਏ ਕਿ ਆਪਾਂ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਜਿਹੜੀ ਆ, ਵੱਡੀ ਵੀਡੀਓ ਸ਼ੂਟ ਕਰਨ ਲੱਗੇ ਆ। ਜ਼ਿਆਦਾ ਆਪਾਂ ਵਿੱਚ ਥੋੜਾ ਬਿਜੀ ਸੀ ਤੇ ਆਪਾਂ ਰੀਲਸ ਹੀ ਪਾਉਂਦੇ ਸੀ। ਤੇ ਬਾਕੀ ਭੈਣਾਂ ਦੇ ਬਹੁਤ ਜ਼ਿਆਦਾ, ਭੈਣ ਭਰਾਵਾਂ ਸਾਰਿਆਂ ਦੇ ਬੜੇ ਕਮੈਂਟ ਆਏ, ਬੜਾ ਸਾਰਿਆਂ ਦੇ ਕਮੈਂਟ ਪੜ੍ਹੇ, ਬੜੇ ਚੰਗੇ ਕਮੈਂਟ ਸੀ, ਹਨਾ। ਤੇ ਭੈਣਾਂ ਨੇ ਵੱਖ-ਵੱਖ ਚੀਜ਼ਾਂ ਤੇ ਵੀਡੀਓ ਬਣਾਉਣ ਨੂੰ ਕਿਹਾ ਕਿ ਸਾਨੂੰ ਇਸ ਚੀਜ਼ ਤੇ ਵੀਡੀਓ ਬਣਾ ਕੇ ਭੇਜੋ। ਤੇ ਭੈਣੋ, ਕਮੈਂਟ ਤੁਹਾਡੇ ਸਾਰੇ ਪੜ੍ਹ ਲਏ ਆ ਤੇ ਆਪਾਂ ਤੁਹਾਨੂੰ ਜਲਦ ਹੀ ਸਾਰੀਆਂ ਵੀਡੀਓ ਜਿਹੜੀਆਂ ਵਾ ਬਣਾ ਕੇ ਜਿਹੜੀਆਂ ਵਾ ਪਾ ਦੇਵਾਂਗੇ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ ਨਾ, ਉਹ ਆਪਾਂ ਨੂੰ ਵੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਭੈਣ, ਆਪਣੇ ਨਾ ਓਪਨ ਪੋਰਸ ਬਹੁਤ ਆ ਸਕਿਨ ਤੇ, ਹਨਾ, ਫੇਸ ਤੇ ਖਾਸ ਕਰਕੇ, ਤੇ ਇਹਨਾਂ ਵਾਸਤੇ ਮੈਨੂੰ ਕੁਝ ਦੱਸੋ। ਤੇ ਭੈਣੇ, ਆਪਾਂ ਤੁਹਾਡੇ ਲਈ ਅੱਜ ਜਿਹੜੀ ਆ ਰੈਮੇਡੀ ਬਣਾਉਣ ਲੱਗੇ ਆ ਤੇ ਤੁਸੀਂ ਵੀ ਇਹਨੂੰ ਇਸਤੇਮਾਲ ਕਰਿਓ ਤੇ ਤੁਸੀਂ ਇਹ ਜਿਹੜੀ ਤੁਹਾਡੀ ਸਕਿਨ ਦੀ ਪ੍ਰੋਬਲਮ ਆ ਨਾ ਫੇਸ ਤੇ ਓਪਨ ਪੋਰਸ ਨੂੰ ਲੈ ਕੇ, ਉਹ ਬਿਲਕੁਲ ਠੀਕ ਹੋ ਜੂਗੀ। ਤੇ ਉਸ ਤੋਂ ਪਹਿਲਾਂ ਨਾਲ ਹੀ ਨਾਲ ਆਪਾਂ ਗੱਲਾਂ ਕਰਦੇ, ਨਾਲ ਹੀ ਨਾਲ ਆਪਾਂ ਵੀਡੀਓ ਜਿਹੜੀ ਆ ਵੀ ਜਾਰੀ ਰੱਖਦੇ ਆ ਤੇ ਆਪਾਂ ਵੀ ਆਪਣੀ ਕਰੀਮ ਵੀ ਬਣਾ ਲਈਏ। ਭੈਣੇ, ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਵਾ ਦਹੀਂ ਲੈਣਾ ਵਾ। ਘਰ ਵਾਲਾ ਲੈ ਲਓ, ਦੁਕਾਨ ਵਾਲਾ ਲੈ ਲਓ, ਦਹੀਂ ਲੈ ਲਓ ਤੁਸੀਂ। ਘਰ ਵਾਲਾ ਜੇ ਹੋਵੇ ਤੇ ਸਭ ਤੋਂ ਚੰਗਾ ਕਰੀਮੀ ਦਹੀਂ, ਥੋੜਾ ਜਿਹਾ ਸੰਘਣਾ ਲੈ ਲਿਓ। ਦਹੀਂ ਮੇਰਾ ਜਿਹੜਾ ਵਾ ਥੋੜਾ ਪਤਲਾ ਹੀ ਆ। ਕਈਆਂ ਭੈਣਾਂ ਦੇ ਕਮੈਂਟ ਆਉਂਦੇ ਕਿ ਭੈਣੇ, ਤੁਸੀਂ ਨਾ ਕੈਮਰੇ ਤੇ ਜਿਹੜਾ ਵਾ ਫੋਕਸ ਨਹੀਂ ਕਰਦੇ। ਭੈਣੋ, ਆ ਵੇਖੋ, ਕੈਮਰੇ ਤੇ ਆਪਾਂ ਫੋਕਸ ਕਰਦੇ ਆ, ਠੀਕ ਆ। ਪਹਿਲਾਂ ਮੈਂ ਨਾ ਇੱਕ ਚਮਚ ਦਹੀਂ ਦਾ ਘੱਟ ਪਾਇਆ, ਇੱਕ ਚਮਚ ਪਾ ਲਿਆ ਵੱਡਾ, ਠੀਕ ਆ। ਤੇ ਦਹੀਂ ਲੈ ਲਿਆ, ਨਾਲ ਹੀ ਆਪਾਂ ਲੈ ਲਿਆ ਵਾ ਵੇਸਣ। ਇਹਦੇ ਵਿੱਚ ਨਾ ਚਮਚ ਨਹੀਂ ਜਾਂਦਾ, ਇਹਦੇ ਵਿੱਚ ਮੈਂ ਅੰਦਾਜ਼ੇ ਨਾਲ ਹੀ ਇੱਕ ਵੱਡਾ ਚਮਚ ਜਿਹੜਾ ਵਾ ਵੇਸਣ ਦਾ ਪਾਉਣਾ ਵਾ, ਠੀਕ ਆ। ਜਿਹੜਾ ਕਿ ਨਾ ਦਹੀਂ ਦੀ ਜਿਹੜੀ ਅਸੀਂ ਕਰੀਮ ਬਣਾਉਣੀ ਨਾ, ਉਹ ਚੰਗੀ ਤਰ੍ਹਾਂ ਥੋੜੀ ਜਿਹੀ ਮੋਟੀ ਬਣੇ ਤਾਂ ਕਿ ਸਾਡੇ ਚਿਹਰੇ ਤੇ ਨਾ ਲੱਗ ਸਕੇ। ਜੇ ਪਤਲੀ ਰਹਿ ਜੂਗੀ ਨਾ ਫਿਰ ਤੇ ਫਿਰ ਉਹ ਥੋੜੀ ਥੱਲੇ ਡਿੱਗੂਗੀ, ਦਿੱਕਤ ਹੋ ਜਾਂਦੀ ਆ। ਥੋੜੀ ਜਿਹੀ ਗਾੜ੍ਹੀ ਕਰਾਂਗੇ। ਤੇ ਜਿਹੜੀ ਭੈਣੇ ਇਹਦੇ ਵਿੱਚ ਸਭ ਤੋਂ ਆਪਾਂ ਜ਼ਰੂਰੀ ਚੀਜ਼ ਵਾ ਨਾ, ਉਹ ਆਪਾਂ ਪਾਉਣੀ ਹੈ ਇਹਦੇ ਵਿੱਚ ਫਟਕੜੀ, ਹਨਾ। ਫਟਕੜੀ ਤੁਸੀਂ ਕਿਸ ਤਰ੍ਹਾਂ ਪਾਉਣੀ, ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਬਾਕੀ ਭੈਣਾਂ ਦੇ ਕਮੈਂਟ ਤੇ ਬੜੇ ਆਏ, ਸਾਰੇ ਕਮੈਂਟ ਭੈਣੋ ਪੜ੍ਹੇ ਤੇ ਕਈਆਂ ਨੇ ਚੰਗੇ ਕਮੈਂਟ ਕੀਤੇ ਤੇ ਕਈ ਜਿਹੜੇ ਆ ਥੋੜੇ ਕਮੈਂਟ ਉਹੋ ਜਿਹੇ ਵੀ ਕਰ ਦਿੰਦੇ ਆ। ਤੇ ਇੱਕ ਕਿਸੇ, ਕੀ ਬੋਲਾਂ ਹੁਣ, ਕਿਸੇ ਵੀਰ ਸੱਜਣ ਨੇ ਕਮੈਂਟ ਕੀਤਾ ਕਿ ਕਹਿੰਦੇ ਕਿ ਭੈਣੇ, ਤੁਹਾਡੀ ਤੇ ਹੁਣ ਗਾਂਹ ਜਾਣ ਦੀ ਉਮਰ ਆ, ਤੁਸੀਂ ਕਿਹੜੇ ਚੱਕਰਾਂ 'ਚ ਪਏ ਆ। ਤੇ ਸੋ ਮੈਂ ਦੱਸਣਾ ਚਾਹੁੰਦੀ ਆ ਕਿ ਵੀਰੇ, ਸ਼ਾਇਦ ਤੂੰ ਆਪਣੇ ਹਿਸਾਬ ਨਾਲ ਬੋਲਤਾ ਵਾ, ਪਰ ਇੱਥੇ ਮੇਰੇ ਪਰਿਵਾਰ 'ਚ ਮੇਰੇ ਬੱਚਿਆਂ ਨੂੰ ਮੇਰੀ ਬਹੁਤ ਜ਼ਰੂਰਤ ਵਾ, ਕਿਉਂਕਿ ਮੈਂ ਮਾਂ ਤੇ ਪਿਓ ਦੋਵਾਂ ਦਾ ਹੀ ਜਿਹੜਾ ਵਾ ਫਰਜ਼ ਨਿਭਾਉਣ ਡਈ ਆ। ਤੇ ਤੇਰੇ ਵਾਸਤੇ ਹੋ ਸਕਦਾ ਮੈਂ ਕੁਛ ਨਾ ਹੋਵਾਂ, ਕਿਉਂਕਿ ਤੂੰ ਤਾਂ ਕਮੈਂਟ ਕਰਕੇ ਮੂੰਹ ਹਿਲਾ ਕੇ ਬੋਲਤਾ। ਮੇਰੀ ਮਾਂ ਨੂੰ ਜਾਂ ਮੇਰੇ ਬੱਚਿਆਂ ਨੂੰ ਪੁੱਛ ਕੇ ਵੇਖੀਂ ਕਿ ਮੈਂ ਉਹਨਾਂ ਲਈ ਕੀ ਚੀਜ਼ ਆ।
ਸੋ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ ਕਿ ਕਿਸੇ ਦਾ ਦਿਲ ਟੁੱਟੇ, ਠੀਕ ਹੈ। ਤੇ ਕਦੀ ਕਦੀ ਇਦਾਂ ਵੀ ਹੁੰਦਾ ਕਿ ਸਾਡੇ ਕਮੈਂਟ ਸਾਡੇ ਬੱਚੇ ਵੀ ਪੜ੍ਹਦੇ ਆ ਤੇ ਫਿਰ ਬੱਚਿਆਂ ਨੂੰ ਵੀ ਬੜਾ ਖਰਾਬ ਲੱਗਦਾ ਜਦੋਂ ਕੋਈ ਉਹਨਾਂ ਦੀ ਮਾਂ ਬਾਰੇ ਇਦਾਂ ਬੋਲਦਾ ਵਾ। ਬਾਕੀ ਕੋਈ ਗੱਲ ਨਹੀਂ ਵੀਰੇ, ਤੂੰ ਤੇ ਬੋਲਤਾ, ਪਰ ਦੁਨੀਆ ਵਿੱਚ ਹੋਰ ਬਹੁਤ ਆ ਜਿਹੜੇ ਸਾਨੂੰ ਜਿਹੜੇ ਆ ਅਸੀਸਾਂ ਦੇਣ ਵਾਲੇ ਆ। ਕੋਈ ਗੱਲ ਨਹੀਂ, ਪਰਮਾਤਮਾ ਤੈਨੂੰ ਚੰਗੀ ਬੁੱਧੀ ਦੇਵੇ ਤਾਂ ਕਿ ਤੂੰ ਕਿਸੇ ਹੋਰ ਵਾਸਤੇ ਇਦਾਂ ਦੀ ਗੱਲ ਦਾ ਇਸਤੇਮਾਲ ਨਾ ਕਰੇ। ਚੰਗੇ ਕਮੈਂਟ ਕਰਨ ਦੇ ਨਾਲ ਨਾ ਬੰਦੇ ਨੂੰ ਹੌਸਲਾ ਮਿਲਦਾ ਤੇ ਮਾੜੇ ਜਿਹੜੇ ਆ ਨਾ ਬੰਦੇ ਨੂੰ ਨਾ ਤੋੜਦੇ ਆ। ਇਸ ਸਭ ਨਾ ਕਮੈਂਟ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਅੱਛਾ ਭੈਣੋ, ਆਪਾਂ ਆਪਣੀ ਗੱਲ ਤੇ ਆਈਏ। ਫਟਕੜੀ ਜਿਹੜੀ ਮੈਂ ਪੀਸੀ ਹੋਈ ਲਈ ਆ, ਠੀਕ ਆ। ਆ ਵੇਖੋ, ਇਸ ਤਰ੍ਹਾਂ ਮੈਂ ਫਟਕੜੀ ਪਾਈ ਆ ਕਿਉਂਕਿ ਉਹਦੇ ਵਿੱਚ ਵੀ ਆਪਾਂ ਚਮਚ ਨਹੀਂ ਪਾਉਣਾ, ਚਮਚ ਨਾਲ ਬਹੁਤ ਜ਼ਿਆਦਾ ਪੈ ਜਾਣੀ ਆ। ਤੇ ਆਪਾਂ ਜਿਹੜਾ ਨਾ ਦੋ ਚੁਟਕੀਆਂ ਫਟਕੜੀ ਪਾਉਣੀ ਆ, ਠੀਕ ਆ। ਦੇਖ ਲਓ, ਹੁਣ ਵੇਸਣ ਪਾ ਲਿਆ, ਦਹੀਂ ਪਾ ਲਿਆ ਵਾ, ਇੱਕ ਇੱਕ ਚਮਚ ਦੋਵਾਂ ਦਾ। ਵਿੱਚ ਆਪਾਂ ਦੋ ਚੁਟਕੀਆਂ ਫਟਕੜੀ ਦੀ ਪਾ ਲਈਆਂ ਵਾ। ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਨਾ ਇਹਨੂੰ ਮਿਕਸ ਕਰ ਲਾਂ, ਹਨਾ। ਵੀਡੀਓ ਵੀ ਜ਼ਿਆਦਾ ਵੱਡੀ ਨਾ ਹੋ ਜੇ, ਫਿਰ ਗੱਲਾਂ ਕਰਦਿਆਂ ਕਰਦਿਆਂ ਕਦੀ ਕਦੀ ਟਾਈਮ ਦਾ ਪਤਾ ਨਹੀਂ ਲੱਗਦਾ। ਬਾਕੀ ਭੈਣੋ, ਬਹੁਤ ਭੈਣਾਂ ਨੇ ਕਮੈਂਟ ਕੀਤੇ ਕਿ ਤੁਸੀਂ ਆਪਣੀ ਸਕਿਨ ਦਾ ਰਾਜ਼ ਦੱਸੋ। ਭੈਣੇ, ਰਾਜ਼ ਇਹੀ ਆ, ਆਪਾਂ ਕਦੀ ਵੀ ਸਾਬਣ ਇਹ ਸਭ ਚੀਜ਼ਾਂ ਦਾ ਇਸਤੇਮਾਲ ਨਹੀਂ ਕੀਤਾ। ਇਹਨਾਂ ਚੀਜ਼ਾਂ ਨੂੰ ਛੱਡੋ, ਇਹੋ ਜਿਹੀਆਂ ਚੀਜ਼ਾਂ ਇਸਤੇਮਾਲ ਕਰੋ, ਤੁਹਾਡੀ ਸਕਿਨ ਆਪ ਹੀ ਸੋਹਣੀ ਹੋ ਜਾਣੀ। ਕੋਈ ਵੀ ਕਰ ਸਕਦਾ ਵਾ, ਭੈਣਾਂ ਕਰਨ, ਵੀਰ ਕਰਨ, ਸਕਿਨ ਤੇ ਸਭ ਦੀ ਪਰਮਾਤਮਾ ਨੇ ਸਭ ਨੂੰ ਇੱਕੋ ਜਿਹੀ ਦਿੱਤੀ ਆ। ਸਾਬਣ ਦਾ ਘੱਟ ਹੀ ਇਸਤੇਮਾਲ ਕਰਿਆ ਕਰੋ, ਇਹ ਸਭ ਚੀਜ਼ਾਂ ਦਾ ਇਸਤੇਮਾਲ ਕਰਿਆ ਕਰੋ, ਸਕਿਨ ਤੁਹਾਡੀ ਵਧੀਆ ਰਹੂਗੀ। ਸਾਡੇ ਪਹਿਲਾਂ ਜਿਹੜੀਆਂ ਮਾਵਾਂ ਸੀ, ਕਿਹੜੀਆਂ ਫੇਸ ਵਾਸ਼ ਜਿਹੜੇ ਅੱਜ ਕੱਲ੍ਹ ਆ ਗਏ ਵਰਤਦੀਆਂ ਸੀ, ਉਹ ਵੀ ਤੇ ਸਾਬਣ ਹੀ ਵਰਤਦੀਆਂ ਸੀ। ਉਦੋਂ ਤੇ ਸਾਬਣ ਵੀ ਜਿਹੜਾ ਨਾ ਆਪਣਾ ਲਾਈਫ ਬੁਆਏ ਵੀ ਕਿਸੇ ਕਰਮਾਂ ਵਾਲੀ ਨੂੰ, ਨਵੀਂ ਵਿਆਹੀ ਨੂੰ ਹੀ ਮਿਲਦਾ ਹੁੰਦਾ ਸੀ, ਨਹੀਂ ਤੇ ਆਮ ਘਰਾਂ ਦੇ ਵਿੱਚ ਤੇ ਕੱਪੜੇ ਧੋਣ ਵਾਲੇ ਸਾਬਣ ਨਾਲ ਹੀ ਨਹਾਤਾ ਜਾਂਦਾ ਸੀ। ਤੇ ਆਪਾਂ ਇਹੋ ਜਿਹੇ ਘਰਾਂ ਤੋਂ ਬਾਹਰ ਆਏ ਆ ਤੇ ਆਪਾਂ ਇਸੇ ਲਈ ਆਹ ਚੀਜ਼ਾਂ ਲਗਾਓ। ਦੇਖੋ ਭੈਣਾਂ, ਕਿੰਨੀ ਸੋਹਣੀ ਕਰੀਮ ਬਣ ਗਈ ਆ, ਠੀਕ ਆ। ਬਹੁਤ ਹੀ ਸੋਹਣੀ ਥੋੜ੍ਹੀ ਜਿਹੀ ਫੈਟੀ ਕਰੀਮ ਬਣ ਗਈ ਆ। ਬਾਕੀ ਵੀਡੀਓ ਬੜੀ ਲੰਮੀ ਹੋਣ ਡਈ ਆ, ਉਸ ਤੋਂ ਪਹਿਲਾਂ ਕਿ ਵੀਡੀਓ ਆਪਣੀ ਜ਼ਿਆਦਾ ਲੰਮੀ ਹੋ ਜੇ, ਆਪਾਂ ਨਾ ਇਹਨੂੰ ਆਪਣੇ ਚਿਹਰੇ ਤੇ ਲਗਾ ਲੈਣਾ। ਮੈਂ ਚਿਹਰਾ ਜਿਹੜਾ ਪਹਿਲਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਲਿਆ ਸੀ। ਤੁਸੀਂ ਪਾਣੀ ਨਾਲ ਧੋ ਲਓ, ਭਾਵੇਂ ਜੇ ਤੁਸੀਂ ਉਦਾਂ ਹੀ ਸਾਫ਼ ਕਰਨਾ ਚਾਹੁੰਦੇ ਆ ਗੁਲਾਬ ਜਲ ਲਾ ਕੇ ਟਿਸ਼ੂ ਨਾਲ, ਤੇ ਤਾਂ ਵੀ ਸਾਫ਼ ਕਰ ਸਕਦੇ। ਮੈਂ ਤੇ ਪਾਣੀ ਨਾਲ ਧੋਤਾ ਬਈ, ਮੈਂ ਗੁਲਾਬ ਜਲ ਨਹੀਂ ਲਾਇਆ ਵਾ। ਤੇ ਆਪਾਂ ਇਹਨੂੰ ਪੂਰੇ ਚਿਹਰੇ ਤੇ ਲਗਾ ਲੈਣਾ ਵਾ। ਆਪਾਂ ਆਪਣਾ ਨਵਾਂ ਚੈਨਲ ਸ਼ੁਰੂ ਕਰਨ ਡਏ ਹਾਂ। ਆਪਣੇ ਨਵੇਂ ਚੈਨਲ ਦਾ ਨਾਮ ਆ ਸਿਮਰਨ ਸ਼ਾਹੀ ਮਾਝਾ। ਤੇ ਤੁਸੀਂ ਇਸ ਚੈਨਲ ਨੂੰ ਵੀ ਉਸੇ ਤਰ੍ਹਾਂ ਹੀ ਪਿਆਰ ਦੇਣਾ ਜਿਸ ਤਰ੍ਹਾਂ ਤੁਸੀਂ ਮੇਰੇ ਪਹਿਲੇ ਚੈਨਲ ਨੂੰ ਪਿਆਰ ਦਿੱਤਾ ਵਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਹਿਲੇ ਚੈਨਲ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਔਰ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਵਧੀਆ ਪਸੰਦ ਕਰਦੇ ਆ। ਮੇਰੇ ਨਵੇਂ ਚੈਨਲ ਨੂੰ ਵੀ ਤੁਸੀਂ ਇਸੇ ਹੀ ਤਰ੍ਹਾਂ ਪਿਆਰ ਵੀ ਦੇਣਾ ਔਰ ਪਸੰਦ ਵੀ ਕਰਿਓ, ਤਾਂ ਕਿ ਮੈਂ ਉਹਦੇ ਵਿੱਚ ਚੰਗੀ ਚੰਗੀ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਪਾਵਾਂ। ਔਰ ਆਪਾਂ ਇਸ ਚੈਨਲ ਦੇ ਉੱਤੇ ਜਿਹੜੇ ਆ ਰੈਸਿਪੀ ਪਾਵਾਂਗੇ ਔਰ ਨਾਲ ਹੀ ਨਾਲ ਆਪਾਂ ਛੋਟੇ ਵੱਡੇ ਬਲੌਗਸ ਵੀ ਇਸ ਚੈਨਲ ਤੇ ਪਾਇਆ ਕਰਾਂਗੇ। ਤੁਸੀਂ ਇਸ ਚੈਨਲ ਨੂੰ ਵੀ ਉਸੇ ਤਰ੍ਹਾਂ ਪਿਆਰ ਦੇਣਾ। ਮੈਂ ਫਿਰ ਤੋਂ ਇੱਕ ਵਾਰ ਆਪਣੇ ਚੈਨਲ ਦਾ ਨਾਂ ਤੁਹਾਨੂੰ ਦੱਸ ਦਿੰਦੀ ਆ, ਸਿਮਰਨ ਸ਼ਾਹੀ ਮਾਝਾ। ਇਹ ਸਾਡਾ ਨਵਾਂ ਚੈਨਲ ਵਾ ਤੇ ਪਲੀਜ਼ ਤੁਸੀਂ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। Thank you.
ਦੇਖੋ, ਪੂਰੇ ਚਿਹਰੇ ਤੇ ਮੈਂ ਲਗਾ ਲਈ ਆ, ਠੀਕ ਆ। ਤੇ ਆਪਣੇ ਇੱਕ ਹੀ ਹੱਥ ਨਾਲ ਮੈਂ ਚੰਗੀ ਤਰ੍ਹਾਂ ਇਹਨੂੰ ਇਦਾਂ ਮਿਕਸ ਮਸਾਜ ਵਾਂਗੂ ਕਰਨ ਡਈ ਆ, ਤਾਂ ਕਿ ਸਕਿਨ ਤੇ ਚੰਗੀ ਤਰ੍ਹਾਂ ਇਹ ਅੰਦਰ ਜਿਹੜੀ ਆ ਰਚ ਜੇ, ਹਨਾ, ਕੰਮ ਕਰੇ। ਬਾਕੀ ਜਿੰਨੇ ਕੁ ਮੈਂ ਬਣਾਈ ਸੀ, ਉਹ ਤੇ ਦੋ ਵਾਰੀ ਤੇ ਲਗਾਉਣ ਜੋਗੀ ਕਰੀਮ ਬਣ ਗਈ, ਇੱਕ ਵਾਰੀ 'ਚ ਤੇ ਇੰਨੀ ਹੀ ਲੱਗਦੀ ਆ। ਤੇ ਜੇ ਤੁਸੀਂ ਚਾਹੋ ਤੇ ਸ਼ਾਮ ਨੂੰ ਲਗਾ ਲਓ ਫਿਰ, ਨਹੀਂ ਤੇ ਜੇ ਤੁਹਾਡਾ ਮਨ ਹੈ ਤਾਂ ਤੁਸੀਂ ਫਰਿੱਜ 'ਚ ਇਹਨੂੰ ਢੱਕ ਕੇ ਰੱਖ ਦਿਓ, ਕੱਲ੍ਹ ਫਿਰ ਅਗਲੇ ਦਿਨ ਫਿਰ ਲਗਾ ਲਓ ਉਹਨੂੰ। ਇਹ ਖਰਾਬ ਨਹੀਂ ਹੋਣ ਵਾਲੀ ਚੀਜ਼ ਆ। ਤੇ ਇਹਨੂੰ ਇਸ ਤਰ੍ਹਾਂ ਹੀ ਆਪਾਂ, ਮੈਂ ਇੱਕ ਹੀ ਚੀਜ਼ ਹੱਥ ਦਾ ਇਸਤੇਮਾਲ ਕੀਤਾ ਵਾ, ਤੇ ਇਦਾਂ ਆਪਾਂ ਮਲ ਲੈਣਾ ਵਾ। 5 ਕੁ ਮਿੰਟ ਇਹਨੂੰ ਆਪਾਂ ਮਲਣਾ ਵਾ, ਜ਼ਿਆਦਾ ਦੇਰ ਨਹੀਂ ਰੱਖਣਾ, ਕਿਉਂਕਿ ਆਪਾਂ ਇਹਦੇ ਵਿੱਚ ਫਟਕੜੀ ਪਾਈ ਆ, ਹਨਾ। 5 ਮਿੰਟ ਮਲ ਕੇ ਉਸ ਤੋਂ ਬਾਅਦ ਆਪਾਂ 2 ਕੁ ਮਿੰਟ ਇਦਾਂ ਹੀ ਛੱਡ ਦੇਣਾ ਵਾ, 2 ਮਿੰਟ, 3 ਮਿੰਟ, ਯਾਨੀ ਕਿ 10 ਕੁ ਮਿੰਟ ਦਾ ਰੋਲ ਆ। ਤੇ ਮੁੜ ਕੇ ਆਪਾਂ ਇਹਨੂੰ ਜਾ ਕੇ ਜਿਹੜਾ ਵਾ ਮੂੰਹ ਸਾਫ਼ ਕਰ ਲੈਣਾ ਪਾਣੀ ਦੇ ਨਾਲ, ਨਾਰਮਲ ਪਾਣੀ ਨਾਲ ਕਰਦੇ ਆਪਾਂ। ਦੇਖੋ ਭਈ, ਚਿਹਰਾ ਮੈਂ ਸਾਫ਼ ਕਰ ਲਿਆ ਪਾਣੀ ਨਾਰਮਲ ਦੇ ਨਾਲ। ਦੇਖੋ, ਚਿਹਰਾ ਬਹੁਤ ਹੀ ਸੋਹਣਾ ਹੋ ਗਿਆ ਵਾ। ਜਿੱਦਾਂ ਸਾਡੇ ਓਪਨ ਪੋਰਸ ਜਿਹੜੇ ਹੁੰਦੇ ਆ ਨਾ, ਇਹ ਜਿਹੜੇ ਆ ਕਿ ਸਾਨੂੰ ਫਟਕੜੀ ਦੇ ਨਾਲ ਸਾਡੇ ਜਿਹੜੇ ਸ਼ਰਿੰਕ ਹੋ ਜਾਂਦੇ, ਇਹ ਬੰਦ ਵੀ ਨਹੀਂ ਹੋਣੇ ਚਾਹੀਦੇ। ਫਿਰ ਜਿਹੜੇ ਵੀ ਚੀਜ਼ਾਂ ਅਸੀਂ ਲਾਉਂਦੇ ਆ, ਉਹ ਸਾਡੀ ਸਕਿਨ ਦੇ ਅੰਦਰ ਨਹੀਂ ਜਾਂਦੀ। ਇਹ ਹੋਣੇ ਬਹੁਤ ਜ਼ਰੂਰੀ ਹੁੰਦੇ ਆ। ਪਰ ਕਈਆਂ ਦੇ ਬਹੁਤ ਹੀ ਵੱਡੇ ਵੱਡੇ ਛੇਦਿਆਂ ਵਾਂਗੂ ਦਿਸਦੇ ਆ। ਜਦੋਂ ਆਪਾਂ ਇਸ ਤਰ੍ਹਾਂ ਲਾਵਾਂਗੇ, ਇਹਦੇ ਨਾਲ ਜਿਹੜੇ ਤੁਹਾਡੇ ਸ਼ਰਿੰਕ ਹੋ ਜੂਗੇ, ਹਨਾ। ਜੇ ਤੁਹਾਡੇ ਬਹੁਤ ਜ਼ਿਆਦੇ ਆ ਤੇ ਤੁਸੀਂ ਹਫਤਾ 10 ਦਿਨ ਜਿਹੜੇ ਨੂੰ ਡੇਲੀ ਲਗਾਇਓ, ਫਿਰ ਉਸ ਤੋਂ ਬਾਅਦ ਤੁਸੀਂ ਹਫਤੇ 'ਚ 2 ਦਿਨ ਕਰ ਦਿਓ। ਇਹਦੇ ਨਾਲ ਤੁਹਾਡਾ ਰੰਗ ਵੀ ਸਾਫ਼ ਹੋਊਗਾ, ਤੁਹਾਡੀ ਸਕਿਨ ਵੀ ਚਮਕੂਗੀ ਤੇ ਨਾਲੇ ਤੁਹਾਡੀ ਇਹ ਜਿਹੜੀ ਸਮੱਸਿਆ ਵੀ ਖਤਮ ਹੋ ਜਾਊਗੀ। ਬਾਕੀ ਕਈ ਭੈਣਾਂ ਦੇ ਕਮੈਂਟ ਸੀ ਕਿ ਭੈਣੇ, ਕਦੀ ਕਦੀ ਤਾਂ ਤੁਸੀਂ ਬੜੇ ਗੋਰੇ ਲੱਗਦੇ, ਕਦੀ ਕਦੀ ਤੁਸੀਂ ਕਾਲੇ ਲੱਗਦੇ ਆ। ਕਦੀ ਹੁੰਦਾ ਵਾ ਭੈਣੇ ਇਦਾਂ ਵੀ ਜਦੋਂ ਤਬੀਅਤ ਖਰਾਬ ਹੋਵੇ ਤੇ ਬੰਦੇ ਦਾ ਜਿਹੜਾ ਸਰੀਰ ਆ, ਰੰਗ ਆ, ਉਹ ਕਾਲਾ ਹੋ ਜਾਂਦਾ ਵਾ। ਜੇ ਸਰੀਰ ਠੀਕ ਹੋਵੇ ਤੇ ਸਭ ਤਾਂ ਹੀ ਠੀਕ ਰਹਿੰਦਾ ਵਾ। ਇਹ ਕਦੀ ਕਦੀ ਹੁੰਦੀ, ਪ੍ਰੋਬਲਮ ਹੋ ਜਾਂਦੀ ਆ। ਤੇ ਬਾਕੀ ਭੈਣੇ, ਜੋ ਪਰਮਾਤਮਾ ਨੇ ਰੰਗ ਦਿੱਤਾ, ਵਧੀਆ ਹੀ ਦਿੱਤਾ ਵਾ। ਤੇ ਇਸ ਤਰ੍ਹਾਂ ਤੁਸੀਂ ਆਪਣੀ ਸਕਿਨ ਦਾ ਧਿਆਨ ਰੱਖ ਸਕਦੇ ਆ। ਬਾਕੀ ਮੇਰੀਆਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਇੱਕ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।